ਹਾਂਜੀ ਇੱਕ ਬੜੀ ਮੰਦਪਗੀ ਘਟਨਾ ਵਾਪਰੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣ ਪੁੱਜ ਕੇ ਹਿੱਟ ਕੀਤਾ ਉਹਨਾਂ ਨੌਜਵਾਨ ਨੂੰ ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਲਤ ਮੇਰੇ ਕੋਲ ਸਹਤੀ ਜੀ ਨੇ ਪੀਜੀਐਨ ਤੇ ਇੱਕ ਦੀ ਮੌਤ ਹੋ ਗਈ ਹੈ ਤੇ ਸਾਰਾ ਪ੍ਰਸ਼ਾਸਨ ਹੈ ਉਹ ਸੰਬੰਧ ਵਿੱਚ ਮਲਗਿਆ ਵੀ ਜੋ ਵੀ ਬਣਦੀ ਕਰ ਕਾਰਵਾਈ ਕਰਨ ਦੀ ਤੁਹਾਨੂੰ ਕੋਈ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਬੜੇ ਕਈ ਪਰਚੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹਤੇ ਪੂਰੀ ਤੋਸ ਕਰਵਾਈ ਕੀਤੀ ਗਈ ਹੈ ਨਸ਼ੇ ਦੇ ਮਾਮਲੇ ਰੁਕਾ ਦਾ ਨਾਮ ਨਹੀਂ ਜਾ ਰਹੀ ਜੀ ਪੰਜਾਬ ਦੇ ਵਿੱਚ ਵੀ ਦੇਖੋ ਇਹ ਸਾਰੀ ਕੋਸ਼ਿਸ਼ਾਂ ਚੱਲ ਰਹੀ ਤੁਸੀਂ ਨਾਲ ਹੋ ਇੱਕ ਵੱਡਾ ਕੋੜਾ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ ਪਿਛੇ ਜੀ ਜ਼ਰੂਰ ਹੋਈ ਹੈ ਦੀ ਇਹਨਾਂ ਪਰ ਇਹ ਹਟਦੇ ਨਹੀਂ ਹੈਗੇ ਜੇ ਜਦੋਂ ਸਾਰਾ ਮਤਲਬ ਖਾਦੂ ਜਦੋਂ ਆਪਾਂ ਕਰਨਾ ਲੜਕੀ ਹੋਣਾ ਮਤਲਬ ਪ੍ਰਸ਼ਾਸਨ ਨੂੰ ਜਿਆਦਾ ਧਿਆਨ ਦੇਣ ਦੀ ਲੋੜ ਹੈ ਜੀ ਤੁਹਾਨੂੰ ਪਤਾ ਵੀ ਪਿਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇਹ ਦੇਖੋ ਬਲੀਵ ਦੁੱਖ ਤੋਂ ਸਮਝਦਾ ਆਪ ਦੁੱਖ ਹੋਇਆ ਹੈ ਨਾ ਸੇ ਪਰਿਵਾਰ ਚ ਜਦੋਂ ਮੈਂਬਰ ਜਲੇ ਜਾਂਦਾ ਉਹਦੀਆਂ ਨੇ ਉਹਦੀਆਂ ਤੀਸਰਾ ਬੱਚਾ ਉਹਦੇ ਹੋ ਦੇਖੋ ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਕਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅੰਸਰ ਨੇ ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣबाजी ਚੱਲਦੀ ਰਹੀ ਆ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਨੇ ਜਿਹੜੇ ਫਟੜ ਨੇ ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ ਜਿਹੜਾ ਉੱਥੇ ਮਜੂਤੀ ਤੇ ਮਜੂਦ ਸੀ ਆਈਓ ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਬੋਲ ਕੇ ਆਇਆ ਸੋ ਪਿੰਡ ਵਾਲਿਆਂ ਦੀ ਡਿਮਾਂਡ ਹੈ ਵੀ ਇੱਕ ਤਾਂ ਉਹਨੂੰ ਇਮੀਡੀਟਲੀ ਸਸਪੈਂਡ ਕੀਤਾ ਜਾਵੇ ਇੱਕ ਜਿਹੜੇ ਗਲਤ ਆਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਕਿਸੇ ਨੂੰ ਬਖਸ਼ਿਆ ਨਾ ਜਾਵੇ ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ ਬਾਜੀ ਕਰਨ ਮੁੰਡਾ ਮਾਰਿਆ ਗਿਆ ਸੋ ਐਸੇ ਰੋਚ ਵਿੱਚ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ ਆਸ਼ਵਾਸ਼ਣ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਕਰੇ ਜਾਣ ਉਹ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ੍ਰਮਾਤਮਾ ਦਾ ਪਾਣਾ ਤਾਂ ਹੋ ਗਿਆ ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ ਸਾਬ ਕੀ ਹੈ ਜਿਹੜਾ ਜ ਮਤਾਇਤ ਬਾਰੇ ਜਿਹੜੇ ਪੁਲਿਸ ਦੇ ਖਿਲਾਫ ਕਾਰ ਵੀ ਕਰ ਕਹਿੰਦੇ ਐ ਸਾਬ ਇਹਦੇ ਖਿਲਾਫ ਵੀ ਹੈ ਜੀ ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਅਲੀਗੇਸ਼ਨ ਲਾਇਆ ਵੀ ਉਹਨਾ ਬਿਸਵੇਵ ਕੀਤਾ ਸਾਬੀ ਹਾਲ ਦੇ ਵਿੱਚ ਸੀ ਉਹਨੂੰ ਮੈਂ ਵੀ ਜੀ.ਐਲ.ਡੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਰੋਲ ਵਾਲੀ ਦੇ ਸਸਪੈਂਸ਼ਨ ਦੀ ਪਾਸ ਕਰਕੇ ਐਸ.ਐਸ.ਪੀ ਜ਼ਰਵ ਨੂੰ ਹੁਣੇ ਭੇਜਦਾ ਹਾਂ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਲੈ ਗਿਆ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ ਸਾਰੇ ਦੇ ਖਿਲਾਫ ਪਰਚਾ ਦਰਜ ਕਰਾ ਕੇ ਤੇ ਉਹਨਾਂ ਨੂੰ ਇਮੀਡੀਟਲੀ ਅਰੈਸਟ ਕਰਕੇ ਅੰਦਰ ਵੀ ਭੇਜਿਆ ਗਿਆ ਵੀ ਮਾਮਲਾ ਕੀ ਸੀ ਵੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚਕਾਰ ਦਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਪਰ ਇਹਨਾਂ ਦੇ ਪਰਿਵਾਰਕ ਤੌਰ ਤੇ ਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਟ੍ਰਿਫੂ ਅੱਧਾ ਘੰਟਾ ਪਹਿਲਾਂ ਬੜੀ ਮੁੱਠੀ ਜੀ ਨਿਕਾ ਚੁੱਕੀ ਹੋਈ ਜਿਹੜੇ ਨੇ ਗੱਡੀ ਮਾਰੀ ਆ ਉਹ ਬੰਦੇ ਦੇ ਕੋਈ ਪਰਚੇ ਦਾ ਪਹਿਲਾਂ ਜੀ ਇਹ ਇਹ ਦੇ ਬੰਦ ਕਰ ਸੰਭਲ ਨਹੀਂ ਜਾਦਾ ਅਸਾਂ ਗੱਲ ਨਹੀਂ ਆਪਰੇ ਦਰ ਇਹ ਜਿਹੜੇ ਮਾਦਨ ਉਹਦੇ ਮਤ ਜਿਹੜੇ ਭਰਾ ਦੇ ਪਰਚੇ ਲੱਜਾ ਜੀ ਇਹੜਾ ਰਜਿਸਟਰੀ ਜੀ ਕੋਈ ਆਪਸ ਕੋਈ ਜਿਹੜੇ ਤਾਂ ਪਾਰ ਤੇ ਆਏ ਆ ਉਹਨਾਂ ਤੋਂ ਬਾਅਦ ਪਤਾ ਲੱਗੂ ਜੀ ਇਹਦਾ ਜੀ ਕਿੰਨੇ ਜਿਹੜੇ ਸੀ ਇਹ ਹੁਣ ਇਹ ਪਾਰ ਵਾਲੇ ਦੱਸਣਗੇ ਕਿ ਕਿੰਨੇ ਜਿਹੜੇ ਸੀ ਜਿੰਨੇ ਜਿਹੜੇ ਆਉਣਗੇ ਉਹਦੇ ਖੜਾ ਪਰ ਜਾਦਾ ਕੰਦੀ ਜਿਹੜਾ ਸੀ ਮੁੰਡੇ ਵਰਗੀ ਮੁੰਡੇ ਦੇ ਹੈ ਤਿੰਨ ਚਾਰ ਵਾਰੀ ਐਥੋਂ ਜਿਹੜੀ ਮੁੰਡੇ ਆਉਂਦੇ ਪਾਊਡਰ ਉਹ ਕੀ ਗੱਲ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਤੁਸੀਂ ਕੀ ਚਾਹੁੰਦੇ ਹੋ ਜੀ ਹੁਣ ਤੁਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ ਤੁਸੀਂ ਬਰਾਬਰ ਮਾਰਨਾ ਹੋ ਉੱਤੇ ਪਹਿਲੇ ਬੱਚੇ ਨਹੀਂ ਮੈਂ ਵੀ ਕਾਰਵਾਈ ਕਰ ਰਹੇ ਹਾਂ ਇੱਥੇ ਉਹਦੇ ਪਹਿਲੇ ਬੱਚੇ ਨਾਲ ਜਾਓ ਪਹਿਲਾ ਬੱਚਾ ਦਰਦ ਹੁੰਦਾ ਸ਼ਰਤ ਨਹੀਂ ਜੇ ਜੇ ਇਹ ਕਿੰਨੇ ਬੰਦੇ ਆ ਜੀ ਉਹ ਕਿੰਨੇ ਬੰਦੇ ਜਿਹੜੇ ਜਿਹੜਾ ਕੰਦੀ ਜਿਹੜਾ ਆ ਕਿੰਨੇ ਬੰਦੇ ਸੀਗੇ ਉਹ ਚਾਰ ਬੰਦੇ ਲਿਏ ਹੋ ਬੈਠੋ ਬੈਠੋ ਥੱਲੇ ਬੈ ਕੇ ਗੱਲ ਕਰਨੋ ਬੈਠੋ ਥੱਲੇ ਬੈਜੋ ਕੋਈ ਨਾ ਬੈਜੋ ਸ਼ਾਂਤ ਹੋ ਜੋ ਕੋਈ ਨਾ ਜਿਹੜੀ ਸਜ਼ਾ ਦਿੱਤੀ 3 ਤੋਂ 4 ਦਿਨਾਂ ਦੀ ਹੋ ਮੇਰੇ ਮੂਹਰੇ ਪੇਸ਼ ਹੋ ਮੈਂ ਮਾਰੂਗੀ ਸਾਰੇ ਸਾਹਮਣੇ ਮੈਨੂੰ ਮਾਰੋ ਮੇਰੇ ਉੱਪਰ ਮਾਰੋ ਨਾ ਕੋਈ ਨਹੀਂ ਹੋਣਾ ਮੋਲੀ ਦਾ ਕੋਈ ਨਾ ਕੋਈ ਨਾ ਮੈਨੇ ਭੇਜ ਦੇ ਦਿੰਦਾ ਬਾਕੀ ਨਾ ਇੱਕ ਵਾਰੀ ਪਹਿਲਾਂ ਬੈਠੋ ਇਹ ਪਾਰ ਕਰਕੇ ਨਸ਼ਾ ਵੇਚਦਾ ਸਾਡੇ ਪਿੰਡ ਵਿੱਚ ਘੁੰਮਦਾ ਇੱਕ ਨਸ਼ਾ ਦਾ ਜਾਓ ਪਰ ਦੋ ਤੋਂ ਵੇਚਦੇ ਨੇ ਦੋ ਤੋਂ ਤੇਰੀ ਪਾਪਾ ਲੋਕ ਨਸ਼ਾ ਵੇਚਦੇ ਨੇ ਉਹ ਚਲ ਕੋਈ ਗੱਲ ਨਹੀਂ ਪਹਿਲੇ ਤੁਸੀਂ ਬੈਠੋ ਆਰਾਮ ਨਾਲ ਬੈਠਣਾ ਆਰਾਮ ਨਾਲ ਕੋਈ ਨਹੀਂ ਆਉਂਦਾ ਲੋਕ ਆ ਕੇ ਪੇਸ਼ ਕਰਦੇ ਉਹ ਤੇ ਮਾਰਦੇ ਸਾਰੇ ਉਹ ਵੀ ਮਾਰੇ ਸਾਰੇ ਸਾਰੇ ਮੁੰਡੇ ਨਾਲ ਆ ਮੁੰਡੇ ਨਾਲ ਆ ਦੋ ਸਾਰੇ ਬੰਦੇ ਕੋਈ ਆਇਆ ਤਾਂ ਹੈ ਮੇਰੇ ਨਾਲ ਨਾਲ ਆ ਕੇ ਖਾਣਦੇ ਫਿਰ ਤਾਂ ਸਾਡਾ

ਜੀਨਾ ਮੇਰਾ ਭਰਾ ਮਰਿਆ ਨਸ਼ਾ ਵੇਚਦਾ ਉਹ ਸ਼ਰੀਆਮ ਸਾਰੇ ਸਾਰੇ ਨਸ਼ੇ ਵੇਚਦਾ ਉਹ ਜਗ੍ਹਾ ਤੇ ਵਫੜ ਫੜਕ ਫੜਕ ਮੰਤਰੀ ਉਹਦਾ ਨਾਮ ਅਸੀਂ ਕਰ ਰਹੇ ਆ ਕਰ ਵੀ ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਤੋਂ ਮਾਰਿਆ ਮੈਨੂੰ ਨਹੀਂ ਪਤਾ ਹੈਗਾ ਉਹ ਮਾਰਿਆ ਕੋਈ وجہ ਹੋ ਗਈ ਮਾਰਨ ਦੀ ਬਾਜੀ ਮੇਰੀ ਗੱਲ ਸੁਣੋ ਆਪਾਂ ਪੁੱਛ ਨਹੀਂ ਕਹਿ ਸਕਦੇ ਉਸ ਟਾਈਮ ਤੇ ਆਪਾਂ ਤਾਂ ਪ੍ਰੈਜ਼ੈਂਟ ਨਹੀਂ ਸੀਗੇ ਠੀਕ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਜਾਣ ਸਕਦੇ ਅਸੀਂ ਉੱਥੇ ਨਹੀਂ ਸੀਗੇ ਤੁਸੀਂ ਕੀ ਜਾਣੇ ਹੋਣੇ ਸਾਫ਼ ਕੀਤਾ ਮੈਂ ਇਹ ਸਾਹ ਵੇਚੋਨੀਆ ਜਿਸਨੇ ਮੇਰਾ ਭਰਾ ਦਾ ਮਰਡਰ ਹੋਇਆ ਉਹਨੇ ਮੈਂ ਹੁਕਮ ਕਰੂਗੀ ਮੇਰੇ ਜਿਹੜੀ ਮਰਜ਼ੀ ਘਰਾਂ ਲੱਗ ਜੇ ਜਿਹੜੀ ਮਰਜ਼ੀ ਘਰਾਂ ਮੈਂ ਲੈਣੇ ਤਿਆਰ ਆ ਅੱਛਾ ਜੀ ਇਹ ਕਾਰਵਾਈ ਲਈ ਖੜੇ ਆ ਤਾਂ ਪੋਸਟ ਤੁਹਾਡੇ ਵੱਲੋਂ ਕਾਰਵਾਈ ਲਈ ਤਾਂ ਤਿਆਰ ਹੀ ਆ ਜੀ ਤਿਆਰ ਆ ਹਰ ਪਕੋੜਾ ਕਿ ਹੋਈ ਕਹਿੰਦਾ ਮੁੰਡੇ ਡੱਤਕੀ ਦੀ ਹੋਈ ਆ ਗੁਰਵਿੰਦਰ ਸਿੰਘ ਅਜੇ ਮਾਰਿਆ ਕਿਨੇ ਜੋ ਸੋਨੂ ਸੋਨੂ ਆਈ ਚੱਕਲੀ ਮੰਗਾ ਤਾ ਅਰੇ ਬੱਲੇ ਜਿਵੇਂ ਪੱਚੇ ਦਾਜ ਆਪਣੇ ਮੱਛਰਾਂ ਦੇ ਪੋਸਟਾਂ ਨੇ ਨਹੀਂ ਹੈ ਨਹੀਂ ਉਹ ਮੱਛਰਾਂ ਵਾਲੇ ਨਹੀਂ ਮੱਛੀ ਵਾਲੇ ਨਹੀਂ ਹੈ ਜਿਹੜੇ ਮਤਲਬ ਭਰਾ ਤੇ ਭਰਾ ਤੇ ਹੈ ਉਹ ਵਾਲੇ ਮਾਰੇ ਫਤਰੀ ਲਈਏ ਕਿ ਇਹ ਕੱਲ ਤੋਂ ਨੂੰ ਚਲਾ ਰਿਹਾ ਸੀ ਜਦੋਂ ਤੱਕ ਇਹਨਾਂ ਨੇ ਬੈਲ ਪਾਇਆ ਤੋਂ ਉੱਪਰ ਤੱਕ